ਚਵਰ ਛਤਰ ਤਖਤ ਦੇ ਮਾਲਕ, ਗੁਰਗੱਦੀ ਤੇ ਬਿਰਾਜਮਾਨ ਦੋਹਾਂ ਜਹਾਨਾਂ ਦੇ ਵਾਲੀ, ਵਾਲੀਏ ਕੁਲ ਆਲਮ ਸਾਹਿਬੇ ਕਮਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਵੱਡੇ ਭਾਗ ਨੇ ਜੋ ਸਾਹਿਬਾ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਬਾਬਾ ਜੀ ਦੀ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਪ ਜੀ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਭਾਈ ਸਾਹਿਬ ਹੁਣਾਂ ਪਾਸੋਂ Gurbani ਦਾ ਕੀਰਤਨ ਬੜੇ ਪਿਆਰ ਦੇ ਨਾਲ ਸ਼ਰਵਣ ਕਰ ਰਹੇ ਸੀ। ਉਸੇ ਲੜੀ ਤਹਿਤ ਕੁਝ ਕੁ ਸਮਾਂ ਮੈਂ ਆਪ ਜੀ ਦੇ ਨਾਲ ਆਪਣੇ ਟਾਈਮ 'ਚ ਰਹਿੰਦੀ ਹੋਈ ਨੇ ਬਾਬਾ ਜੀ ਦੀ ਬਾਣੀ ਦੀ ਵਿਚਾਰ ਕਰਨੀ ਹੈ। ਮੈਂ ਆਸ ਕਰਦੀ ਹਾਂ ਜਿੰਨੇ ਵੀ ਸਰੀਰ ਆਪਾਂ ਗੁਰੂ ਪਾਤਸ਼ਾਹ ਜੀ ਦੀ ਗੋਦ ਦੇ ਅੰਦਰ ਜੁੜ ਬੈਠੇ ਹਾਂ, ਜਾਂ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਹੈ, ਜਿਹੜੇ ਭੈਣ ਭਰਾ ਸੇਵਾਵਾਂ ਵੀ ਨਿਭਾ ਰਹੇ ਨੇ ਜਾਂ ਕਈ ਕਿਸੇ ਮਜਬੂਰੀ ਕਾਰਨ ਘਰਾਂ 'ਚ ਵੀ ਬੈਠ ਕੇ ਸੁਣ ਰਹੇ ਹੋਣਗੇ, ਆਪਣੀ ਸੁਰਤ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੀ ਬਾਣੀ ਤੋਂ ਕੁਝ ਸਿੱਖਣ ਦਾ, ਕੁਝ ਸੇਧ ਲੈਣ ਦਾ ਯਤਨ ਕਰਾਂਗੇ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੱਜ ਕੇ ਬੁਲਾਓ ਫਤਿਹ, ਮੇਰੀ ਅਤੇ ਆਪਣੀ ਹਾਜ਼ਰੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਵਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਆਰਾ ਸ਼ਬਦ ਮੈਂ ਆਪ ਜੀ ਦੇ ਸਨਮੁਖ ਪੜ੍ਹਿਆ ਹੈ, ਇਹ ਸ਼ਬਦ ਸ਼ਹੀਦਾਂ ਦੇ ਸਿਰਤਾਜ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਬਿਲਾਵਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਕ ਅੱਠ ਸੌ ਤੇਈ ਤੇ ਸੁਭਾਇਮਾਨ ਹੈ। ਬਹੁਤ ਪਿਆਰੀ ਜੀਵਨ ਜਾਂਚ ਸਤਿਗੁਰਾਂ ਨੇ ਇਸ ਸ਼ਬਦ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਮੈਂ ਉਮੀਦ ਕਰਦੀ ਹਾਂ ਇਹ ਸ਼ਬਦ ਦੀ ਇੱਕ ਇੱਕ ਤੁਕ ਤੋਂ ਅਸੀਂ ਕੁਝ ਸਿੱਖਣ ਦਾ, ਕੁਝ ਸਮਝਣ ਦਾ ਯਤਨ ਕਰਾਂਗੇ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਇੱਕ ਵਾਰੀ ਇਹ ਸ਼ਬਦ ਦਾ ਜੇ ਆਪਾਂ ਗਾਇਨ ਕਰ ਲਈਏ ਨਾ, ਇਹ ਸ਼ਬਦ ਸਾਡੇ ਹਿਰਦੇ ਦੇ ਵਿੱਚ ਜਿਵੇਂ ਹੀ ਬੈਠਦਾ ਹੈ, ਸਾਨੂੰ ਸਤਿਗੁਰਾਂ ਦੇ ਸਿਧਾਂਤ ਦੀ ਵੱਧ ਸਮਝ ਆਵੇਗੀ। ਆਓ ਮੈਂ ਅੱਗੇ ਅੱਗੇ ਆਪ ਜੀ ਦੇ ਨਾਲ ਇਹ ਸ਼ਬਦ ਦੀ ਸਾਂਝ ਪਾਵਾਂਗੀ। ਮੈਂ ਆਸ ਕਰਦੀ ਹਾਂ ਇੱਕ ਸਾਰਤਾ ਦੇ ਵਿੱਚ ਆਪ ਜੀ ਗੁਰੂ ਦੀ ਬਾਣੀ ਨੂੰ ਪੜ੍ਹਨ ਦਾ ਯਤਨ ਕਰੋਗੇ। ਕਰਿਓ ਕਿਰਪਾ। ਸਤਿਗੁਰ ਜੀ ਕਹਿੰਦੇ ਨੇ, ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ। ਮੇਰੀ ਹੱਥ ਬੰਨ ਕੇ ਬੇਨਤੀ ਹੈ ਸੰਗਤ ਜੀ, ਸਾਰੇ ਜਾਣੇ ਰਲ ਮਿਲ ਕੇ ਪੜ੍ਹੀਏ। ਬਾਬੇ ਦੀ ਬਾਣੀ ਦਾ ਸ਼ਬਦ ਹੈ, ਦੇਖਿਓ ਕਿੰਨਾ ਸਕੂਨ ਮਿਲਦਾ ਸਾਡੀ ਰੂਹ ਨੂੰ। ਆਓ ਕੋਈ ਸ਼ਰਮ ਕੋਈ ਝਿਜਕ ਨਾ ਕਰੀਏ, ਉੱਚੀ ਆਵਾਜ਼ ਦੇ ਵਿੱਚ ਸਾਰੇ ਪੜ੍ਹਨ ਦਾ ਯਤਨ ਕਰਿਓ। ਮੇਰੀਆਂ ਭੈਣਾਂ ਨੂੰ ਖਾਸ ਕਰ ਬੇਨਤੀ ਹੈ, ਭੈਣਾਂ ਦੀ ਆਵਾਜ਼ ਨਹੀਂ ਆਈ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੇ, ਸਿਮਰ ਮਨਾ ਰਾਮ ਨਾਮ ਚਿਤਾਰੇ। ਬਸ ਰੇ ਹਿਰਦੇ ਗੁਰ ਚਰਨ ਪਿਆਰੇ, ਬਸ ਰੇ ਹਿਰਦੇ ਗੁਰ ਚਰਨ ਪਿਆਰੇ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ। ਬੜੀ ਪਿਆਰੀ ਜੀਵਨ ਜਾਂਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਵੈਸੇ ਮੈਂ ਆਪਣੀ ਵਿਚਾਰ ਦੀ ਆਰੰਭਤਾ ਕਰਦੀ ਜਾਵਾਂ, ਆਪਾਂ ਜਦੋਂ ਗੁਰੂ ਘਰ ਆਉਣੇ ਆ ਤੇ ਇਹਦੇ ਪਿੱਛੇ ਆਉਣ ਦਾ ਕੋਈ ਨਾ ਕੋਈ ਸਾਡਾ ਮਕਸਦ ਹੈ।
ਕੋਈ ਤਨੋਂ ਟੁੱਟਿਆ ਏ, ਕੋਈ ਮਨੋਂ ਟੁੱਟਿਆ ਏ ਤੇ ਕੋਈ ਧਨੋਂ ਟੁੱਟਿਆ ਏ। ਹਰੇਕ ਬੰਦਾ ਇੱਥੇ ਜੁੜਨ ਲਈ ਆਇਆ ਹੈ। ਹਰੇਕ ਬੰਦੇ ਦੀ ਦਿਲੀ ਇੱਛਾ ਹੈ ਕਿ ਮੇਰੇ ਅੰਦਰ ਦੀ ਮੈਲ ਦੂਰ ਹੋ ਕੇ ਮੈਂ ਸ਼ੁੱਧ ਸਾਫ਼ ਬਣ ਜਾਵਾਂ। ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ, Gurbani ਦਾ ਕੀਰਤਨ ਸੁਣ ਕੇ, ਕਥਾ ਸੁਣ ਕੇ, ਵਿਚਾਰ ਸੁਣ ਕੇ, ਆਪ ਬਾਣੀ ਪੜ੍ਹ ਕੇ, ਆਪ ਵਿਚਾਰ ਕਰਕੇ ਮੇਰੇ ਅੰਦਰ ਨੂੰ ਜੋ ਲੱਗੀ ਹੋਈ ਮੈਲ ਹੈ, ਇਹ ਦਿਨ ਪ੍ਰਤੀ ਦਿਨ ਘਟਦੀ ਜਾਵੇ। ਮਕਸਦ ਹੈ ਸਾਡਾ ਗੁਰੂ ਦੇ ਕੋਲ ਆਉਣ ਦਾ। ਤਾਂ ਹੀ ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਹੈ ਨਾ, ਗੁਰ ਕੈ ਸ਼ਬਦ ਬਣਾਵੋ ਇਹ ਮਨ। ਮੈਂ ਆਪਣੇ ਮਨ ਨੂੰ ਤਰੋ ਤਾਜ਼ਾ ਕਰਨ ਵਾਸਤੇ ਆਇਆ, ਮੈਂ ਆਪਣੇ ਮਨ ਤੋਂ ਵਿਕਾਰਾਂ ਦਾ ਭਾਰ ਲਾਹੁਣ ਵਾਸਤੇ ਆਇਆ। ਇੱਥੋਂ ਤੱਕ ਵੀ ਗੁਰੂ ਜੀ ਨੇ ਕਿਹਾ ਹੈ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਸਿਆਣੇ ਬੈਠੇ ਹੋ, ਸੂਝਵਾਨ ਬੈਠੇ ਹੋ, ਜਿਹੜੀ ਚੀਜ਼ ਆਪਾਂ ਕਿਸੇ ਨੂੰ ਵੇਚ ਦਿੰਨੇ ਆ ਨਾ, ਸੇਲ ਕਰ ਦਿੱਤੀ ਹੈ ਜਿਹੜੀ ਚੀਜ਼, ਉਹਦੇ ਤੇ ਆਪਣਾ ਹੱਕ ਨਹੀਂ ਰਹਿ ਜਾਂਦਾ। ਉਹ ਬੰਦਾ ਚਾਹੇ ਜੇ ਆਪਾਂ ਗੱਡੀ ਵੇਚੀ ਹੈ, ਜਾਂਦਿਆਂ ਹੀ ਭੰਨ ਦੇ ਤੇ ਜਾਂ ਉਹਨੂੰ ਸਾਰੀ ਉਮਰ ਸੰਭਾਲ ਕੇ ਰੱਖ ਲਵੇ। ਪਲਾਟ ਵੇਚਿਆ ਏ, ਉਹਦੇ ਵਿੱਚ ਉਹ ਰੂੜੀ ਲਾ ਲੈ, ਉਹਦੇ ਵਿੱਚ ਉਹ ਕੋਠੀ ਪਾ ਲੈ, ਉੱਥੇ ਘਾਹ ਉੱਗ ਜੇ, ਉਹਦੇ ਤੇ ਡਿਪੈਂਡ ਕਰਦਾ, ਕਿਉਂਕਿ ਆਪਣਾ ਹੁਣ ਕੋਈ ਹੱਕ ਨਹੀਂ ਰਹਿ ਗਿਆ। ਆਪਾਂ ਆਪਣੇ ਕੋਲੋਂ ਵੇਚ ਚੁੱਕੇ ਆ, ਉਹਦੇ ਪੈਸੇ ਲੈ ਚੁੱਕੇ ਆ। ਸਤਿਗੁਰ ਜੀ ਨੂੰ ਵੈਸੇ ਭਾਗਾਂ ਵਾਲਿਓ ਸਾਰੇ ਜਾਣੇ ਇਹ ਗੱਲ ਕਹਿੰਦੇ ਨੇ ਕਿ ਮੱਥਾ ਟੇਕਣ ਦਾ ਬਹੁਤ ਵੱਡਾ ਕਨਸੈਪਟ ਹੈ ਕਿ ਆ ਮੱਤ ਜਿਹੜੀ ਹੈ ਇਹ ਮੇਰੀ ਨਹੀਂ ਰਹੀ, ਇਹ ਗੁਰੂ ਦੀ ਹੋ ਗਈ ਹੈ। ਮਾਫ ਕਰਿਓ, ਮੇਰੇ ਸਮੇਤ ਅਸੀਂ ਸਾਰੇ ਅੰਦਰ ਝਾਤ ਮਾਰ ਕੇ ਦੇਖੀਏ, ਅਸੀਂ ਕੇਵਲ ਤੇ ਕੇਵਲ ਤਨ ਗੁਰੂ ਨੂੰ ਦਿੱਤਾ ਹੈ, ਮਨ ਅਜੇ ਵੀ ਸਾਡੇ ਕੋਲ ਹੈ। ਪ੍ਰਿੰਸੀਪਲ ਗੰਗਾ ਸਿੰਘ ਨੇ ਨਾ ਆਪਣੀ ਇੱਕ ਕਿਤਾਬ ਦੇ ਵਿੱਚ ਬੜੀ ਪਿਆਰੀ ਉਦਾਹਰਨ ਦਿੱਤੀ ਹੈ। ਕਹਿੰਦਾ ਚਾਰ ਭੈਣਾਂ ਵਿਆਹੀਆਂ ਤੇ ਲਾਗੇ ਪਾਸੇ ਪਿੰਡ ਦੇ ਵਿੱਚ ਕਿਤੇ ਮੇਲਾ ਲੱਗਾ ਤੇ ਮੇਲਾ ਵੇਖਣ ਗਈਆਂ।
ਕੀ ਦੇਖਦੀਆਂ ਨੇ, ਉੱਥੇ ਇੱਕ ਲਲਾਰੀ ਦੀ ਦੁਕਾਨ ਹੈ, ਜਿੰਨੇ ਬੜੇ ਸੋਹਣੇ ਰੰਗਾਂ ਦੇ ਦੁਪੱਟੇ ਵੰਨ ਸਵੰਨੇ ਰੰਗ ਕਰਕੇ ਤੇ ਟੰਗੇ ਨੇ, ਤੇ ਉਹ ਰੰਗ ਹਰੇਕ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਨੇ, ਖਿੱਚ ਰਹੇ ਨੇ। ਉਹ ਚੌਵੇਂ ਭੈਣਾਂ ਉਹ ਲਲਾਰੀ ਦੀ ਦੁਕਾਨ ਤੇ ਚਲੇ ਗਈਆਂ। ਲਲਾਰੀ ਨੂੰ ਜਾ ਕੇ ਕਹਿੰਦੀਆਂ, ਏ ਵੀਰਾ, ਅਸੀਂ ਵੀ ਆਪਣਾ ਚੀਰਾ ਰੰਗਵਾਉਣਾ ਹੈ, ਆਪਣੀ ਚੁੰਨੀ ਰੰਗਵਾਉਣੀ ਹੈ। ਲਲਾਰੀ ਕਹਿੰਦਾ, ਬਿਲਕੁਲ ਮੈਂ ਇੱਥੇ ਰੰਗਣ ਵਾਸਤੇ ਬੈਠਾ ਹਾਂ, ਤੁਸੀਂ ਮੈਨੂੰ ਆਪਣਾ ਦੁਪੱਟਾ, ਆਪਣੀ ਚੁੰਨੀ ਰੰਗਵਾਉਣ ਵਾਸਤੇ ਦੇ ਸਕਦੇ ਹੋ। ਭੈਣਾਂ ਦਾ ਅਗਲਾ ਸਵਾਲ ਹੈ, ਆਂਦੀਆਂ ਇਹਦੀ ਕੀ ਮਜ਼ਦੂਰੀ ਲਵੇਂਗਾ ਤੇ ਕਿੰਨਾ ਟਾਈਮ ਲੱਗੇਗਾ? ਲਲਾਰੀ ਕਹਿੰਦਾ ਹੈ ਚਾਰ ਆਨੇ ਮਜਬੂਰੀ ਮਜ਼ਦੂਰੀ ਤੇ ਚਾਰ ਘੜੀਆਂ ਟਾਈਮ ਇਹਨੂੰ ਰੰਗਣ ਲਈ ਲੱਗੇਗਾ। ਕਹਿੰਦਾ ਉਹਦੇ ਵਾਸਤੇ ਜਿਹੜਾ ਦੁਪੱਟਾ ਹੈ ਨਾ, ਤੁਹਾਨੂੰ ਮੈਨੂੰ ਦੇਣਾ ਪਵੇਗਾ। ਕਹਿੰਦੀਆਂ ਵੀਰਾ ਏਦਾਂ ਨਹੀਂ ਹੋ ਸਕਦਾ, ਜੇ ਦੁਪੱਟਾ ਤੈਨੂੰ ਦੇ ਦਿੱਤਾ, ਚਾਰ ਘੜੀਆਂ ਲੱਗਣੀਆਂ ਐ, ਅਸੀਂ ਓਨਾ ਚਿਰ ਮੇਲੇ ਦੇ ਵਿੱਚ ਨੰਗੇ ਸਿਰ ਫਿਰਾਂਗੀਆਂ, ਸਾਡੇ ਸਹੁਰਿਆਂ ਦਾ ਪਰਿਵਾਰ, ਪੇਕਿਆਂ ਦਾ ਪਰਿਵਾਰ ਸਾਡਾ ਤਾਂ ਹਾਸਾ ਬਣ ਜਾਵੇਗਾ ਕਿ ਇਹ ਨੰਗੇ ਸਿਰ ਤੁਰੀਆਂ ਫਿਰਦੀਆਂ ਐ, ਇਹਨਾਂ ਨੂੰ ਅਕਲ ਨਹੀਂ ਹੈ। ਕਹਿੰਦੀਆਂ ਇੰਜ ਕਰ ਵੀ ਚਾਰ ਦੀ ਜਗ੍ਹਾ ਅੱਠ ਆਨੇ ਲੈ ਲੈ, ਪਰ ਸਾਡਾ ਦੁਪੱਟਾ ਰੰਗ ਦੇ, ਅਸੀਂ ਇਹ ਦੁਪੱਟਾ ਆਪਣੇ ਸਿਰ ਤੋਂ ਨਹੀਂ ਉਤਾਰ ਸਕਦੀਆਂ। ਲਲਾਰੀ ਕਹਿੰਦਾ ਏਦਾਂ ਨਹੀਂ ਹੋਵੇਗਾ, ਦੁਪੱਟਾ ਲਵਾਂਗਾ ਤਾਂ ਜਾ ਕੇ ਇਹਨੂੰ ਰੰਗ ਚੜੇਗਾ, ਏਦਾਂ ਰੰਗ ਨਹੀਂ ਚੜਨਾ ਜਿੱਦਾਂ ਤੁਸੀਂ ਚਾਹੁੰਦੇ ਹੋ। ਅੱਠ ਦੀ ਜਗ੍ਹਾ ਸੋਲਾਂ ਆਨੇ ਲੈ ਲੈ, ਬੱਤੀ ਲੈ ਲੈ, ਚੌਂਹਠ ਲੈ ਲੈ। ਲਲਾਰੀ ਕਹਿੰਦਾ ਇਹ ਗੱਲ ਮੇਰੇ ਵੱਸੋਂ ਬਾਹਰ ਹੈ, ਤੁਹਾਨੂੰ ਮੈਨੂੰ ਦੁਪੱਟਾ ਦੇਣਾ ਪਵੇਗਾ ਤਾਂ ਜਾ ਕੇ ਰੰਗ ਚੜੇਗਾ। ਬੜੀ ਵੱਡੀ ਉਦਾਹਰਨ ਦਿੱਤੀ ਹੈ। ਭਾਗਾਂ ਵਾਲਿਓ, ਅਸੀਂ ਕਹਿੰਦੇ ਆ ਕਿ ਗੁਰੂ ਦੀ ਕਿਰਪਾ ਹੋਵੇਗੀ ਤਾਂ ਚੰਗੇ ਰਸਤੇ ਵੱਲ ਤੁਰਾਂਗੇ, ਪਰ ਕਿੰਨਿਆਂ ਨੇ ਆਪਣੀਆਂ ਲਗਾਮਾਂ ਗੁਰੂ ਨੂੰ ਫੜਾਈਆਂ ਨੇ? ਠੀਕ ਹੈ, ਚਾਹੁੰਦਾ ਹਰੇਕ ਹੈ ਵੀ ਮੈਂ ਗੁਰੂ ਵਾਲਾ ਬਣ ਜਾ, ਗੁਰੂ ਵਾਲਾ ਬਣ ਜਾ, ਪਰ ਗੁਰੂ ਕੋਲ ਆ ਕੇ ਮਨ ਦੇਣ ਨੂੰ ਤਿਆਰ ਹੀ ਨਹੀਂ। ਜਿਵੇਂ ਉਹ ਭੈਣਾਂ ਚੁੰਨੀ ਦੇਣ ਨੂੰ ਤਿਆਰ ਨਹੀਂ ਸੀ, ਰੰਗ ਨਹੀਂ ਸੀ ਚੜ ਸਕਦਾ। ਭਾਗਾਂ ਵਾਲਿਓ, ਜੇ ਚਾਹੁੰਦੇ ਆ ਗੁਰੂ ਦਾ ਰੰਗ ਸਾਡੇ ਤੇ ਚੜੇ ਤੇ ਸਾਨੂੰ ਗੁਰੂ ਨੂੰ ਆਪਣਾ ਮਨ ਦੇਣਾ ਪਵੇਗਾ।
ਮਾਫ ਕਰਿਓ, ਹਾਲਾਤ ਇਦਾਂ ਦੇ ਬਣੇ ਪਏ ਨੇ, ਅਖੰਡ ਪਾਠ ਕਰਾ ਲੈਨੇ ਆ ਪਰ ਮਣ ਦੇਣ ਲਈ ਤਿਆਰ ਨਹੀਂ ਹੈ। ਏਸੀ ਵੀ ਚੜਾ ਦਿੰਨੇ ਆ, ਮਣ ਦੇਣ ਲਈ ਤਿਆਰ ਨਹੀਂ ਹੈ। ਗੁਰਦੁਆਰਾ ਸਾਹਿਬ ਕਿੰਨੀ ਤੋਂ ਕਿੰਨੀ ਮਹਿੰਗੀ ਵਸਤੂ ਦੀ ਲੋੜ ਕਿਉਂ ਨਾ ਹੋਵੇ, ਅਸੀਂ ਭੇਟ ਕਰ ਦਿੰਨੇ ਆ, ਰਲ ਮਿਲ ਕੇ ਸੇਵਾ ਕਰ ਦਿੰਨੇ ਆ, ਪਰ ਜਿਹੜਾ ਮੇਨ ਸਾਡਾ ਪੁਆਇੰਟ ਆਫ ਵਿਊ ਹੈ ਨਾ, ਜਿਹਦੇ ਨਾਲ ਸਾਡੀ ਜ਼ਿੰਦਗੀ ਨੇ ਸੁਧਰਨਾ ਹੈ, ਉਹ ਬੰਦਾ ਦੇਣ ਨੂੰ ਤਿਆਰ ਨਹੀਂ ਹੈ। ਮਣ ਕੌਣ ਦਿੰਦਾ ਹੈ? ਭਾਗਾਂ ਵਾਲਿਓ, ਕਿਸੇ ਵੀ ਵਸਤੂ ਦੀ ਲੋੜ ਹੈ, ਬੰਦਾ ਭੱਜਾ ਹੁੰਦਾ ਹੈ ਗੁਰਦੁਆਰੇ, ਆਹ ਚੀਜ਼ ਦੇ ਨਾਲ ਸਾਰਿਆਂ ਦਾ ਭਲਾ ਹੋਵੇਗਾ, ਲਿਆਓ ਆਪਾਂ ਰਲ ਮਿਲ ਕੇ ਸੇਵਾ ਕਰ ਲੈਂਦੇ ਹਾਂ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿੰਨਾ ਚੰਗਾ ਹੋਵੇ ਜੇ ਬੰਦਾ ਮਣ ਦੇਵੇ ਦੇ ਦੇਵੇ ਇੱਕ ਬੱਚਾ ਜਿਹੜਾ ਆਪਣੇ ਬਜ਼ੁਰਗਾਂ ਦੇ ਲੀੜੇ ਕੱਪੜੇ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹਨਾਂ ਦੀ ਹਰੇਕ ਚੀਜ਼ ਨੂੰ ਮੈਨੇਜ ਕਰਦਾ ਹੋਵੇ, ਇਹਨਾਂ ਦੇ ਖਾਣੇ 'ਚ ਕੀ ਚਾਹੀਦਾ ਹੈ, ਇਹਨਾਂ ਦੇ ਕੱਪੜੇ ਕਿੱਦਾਂ ਦੇ ਚਾਹੀਦੇ ਨੇ, ਰੁੱਤ ਦੇ ਮੁਤਾਬਕ ਇਹਨਾਂ ਨੂੰ ਬਿਸਤਰਾ ਕਿਹੋ ਜਿਹਾ ਚਾਹੀਦਾ ਹੈ, ਹਰੇਕ ਚੀਜ਼ ਮੈਨੇਜ ਕਰਦਾ ਹੋਵੇ, ਪਰ ਉਹਨਾਂ ਬਜ਼ੁਰਗਾਂ ਦੀ ਗੱਲ ਹੀ ਨਾ ਮੰਨਦਾ ਹੋਵੇ। ਭਾਗਾਂ ਵਾਲਿਓ, ਉਹਨਾਂ ਬਜ਼ੁਰਗਾਂ ਦੀ ਕਹੀ ਹੋਈ ਗੱਲ ਨੂੰ ਕਿਤੇ ਪੱਲੇ ਹੀ ਨਾ ਬੰਨਿਆ ਹੋਵੇ ਤੇ ਤੁਸੀਂ ਦੇਖਿਓ ਉਹ ਬੰਦਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਘਾਟਾ ਖਾਵੇਗਾ। ਮੈਂ ਨਹੀਂ ਕਹਿ ਰਹੀ, ਇਹ ਗੁਰੂ ਦੀ ਬਾਣੀ ਕਹਿ ਰਹੀ ਹੈ। ਸਤਿਗੁਰ ਜੀ ਕਹਿੰਦੇ ਨੇ, ਪਿਆਰਿਆ ਕਿੰਨਾ ਚੰਗਾ ਹੋਵੇ ਜੇ ਤੂੰ ਗੁਰੂ ਦੀ ਕਹੀ ਹੋਈ ਗੱਲ ਨੂੰ ਹੁਣੇ ਮੰਨ ਲਵੇਂ, ਕਹਿੰਦੇ ਪਿੱਛੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈ। ਅੱਗੋਂ ਦੇ ਸੱਤ ਭਾਉ ਨਾ ਦਿੱਚੈ, ਕਹਿੰਦੇ ਪਿੱਛੋਂ ਦੇ ਆਖਿਆ ਜਿਹੜੀ ਤੂੰ ਬਾਅਦ ਵਿੱਚੋਂ ਸਮੇਂ ਲੰਘ ਗਿਆ ਤੂੰ ਪਛਤਾਵਾ ਕੀਤਾ ਨਾ, ਉਹਦਾ ਫਾਇਦਾ ਕੋਈ ਨਹੀਂ ਹੈ। ਤੀਰ ਕਮਾਨੋਂ ਤੇ ਗੱਲ ਜ਼ਬਾਨੋਂ, ਇੱਕ ਵਾਰੀ ਨਿਕਲ ਗਈ ਮੁੜ ਕੇ ਵਾਪਸ ਨਹੀਂ ਜੀ ਆਉਂਦੀ। ਸਤਿਗੁਰ ਜੀ ਕਹਿੰਦੇ ਨੇ ਪਿਆਰਿਆ ਕਿੰਨਾ ਚੰਗਾ ਹੋਵੇ ਜੇ ਤੂੰ ਸਿਆਣਿਆਂ ਦੀ ਕਹੀ ਗੱਲ ਨੂੰ ਪੱਲੇ ਨਾ ਬੰਨ ਲਵੇ। ਕਈ ਬਜ਼ੁਰਗ ਨਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਨੂੰ ਹੰਢਾਏ ਹੁੰਦੇ ਨੇ, ਉਹ ਕਹਿਣਗੇ ਪੁੱਤ ਠੀਕ ਹੈ, ਤੂੰ ਇੱਧਰ ਉੱਧਰ ਬਹਿਣਾ ਖਲੋਣਾ ਹੈ, ਇਹਨਾਂ ਰਿਸ਼ਤੇਦਾਰਾਂ ਨਾਲ ਮਿਲਦਾ, ਅਸੀਂ ਤੈਨੂੰ ਮਿਲਣ ਤੋਂ ਨਾ ਨਹੀਂ ਕਰਦੇ, ਪਰ ਸਾਡੀ ਜ਼ਿੰਦਗੀ ਦਾ ਤਜਰਬਾ ਹੈ, ਅਸੀਂ ਇਹਨਾਂ ਦੇ ਇਹਨਾਂ ਨੂੰ ਦਾਦਿਆਂ ਪੜਦਾਦਿਆਂ ਤੋਂ ਜਾਣਦੇ ਹਾਂ, ਇਹ ਬੰਦੇ ਕਿਸੇ ਕੰਮ ਦੇ ਨਹੀਂ ਹੈਗੇ। ਇਹਨਾਂ ਦੀ ਬਹਿਣੀ ਕਿਸੇ ਨਾ ਕਿਸੇ ਦਿਨ ਤੈਨੂੰ ਡੋਬ ਦੇਵੇਗੀ। ਚਲੋ ਬੱਚਾ ਨਹੀਂ ਮੰਨਦਾ, ਮੰਨ ਲਓ ਉਹਨਾਂ ਨਾਲ ਕੋਈ ਬਿਜ਼ਨਸ ਸਾਂਝਾ ਕਰ ਲੈਂਦਾ ਹੈ, ਕੋਈ ਕੰਮ ਸਾਂਝਾ ਖੋਲ ਲੈਂਦਾ ਹੈ, ਕਈ ਸਾਲਾਂ ਬਾਅਦ ਮੂੰਹ ਜਿਹਾ ਲਟਕਾ ਕੇ ਉਸੇ ਬਾਪੂ ਵੱਲ ਤੁਰਿਆ ਆਉਂਦਾ ਹੈ, ਕਹਿੰਦਾ ਬਾਪੂ ਜੇ ਮੈਂ ਉਦੋਂ ਤੇਰੀ ਗੱਲ ਮੰਨ ਲੈਂਦਾ ਤੇ ਅੱਜ ਮੈਨੂੰ ਇੰਨਾ ਘਾਟਾ ਨਹੀਂ ਸੀ ਪੈਣਾ ਜਿੰਨਾ ਘਾਟਾ ਖਾ ਕੇ ਮੈਂ ਬੈਠ ਗਿਆ। ਪਰ ਭਾਗਾਂ ਵਾਲਿਓ, ਸਿਆਣੇ ਕਹਿੰਦੇ ਨੇ ਤਜਰਬੇ ਤੋਂ ਬਿਨਾਂ ਜਿੰਨਾ ਚਿਰ ਬੰਦੇ ਦੇ ਆਪ ਦੇ ਨਾਲ ਨਾ ਬੀਤੀ ਹੋਵੇ, ਹੱਡ ਬੀਤੀ ਨਾ ਹੋਵੇ, ਓਨਾ ਚਿਰ ਬੰਦੇ ਨੂੰ ਅਕਲ ਵੀ ਕੋਈ ਨਹੀਂ ਆਉਂਦੀ। ਓਨਾ ਚਿਰ ਬੰਦਾ ਐਵੇਂ ਹੀ ਇੱਕ ਦੂਜੇ ਤੇ ਦੂਸ਼ਣਬਾਜ਼ੀਆਂ ਕਰੀ ਜਾਂਦਾ ਹੈ। ਕਿੰਨਾ ਚੰਗਾ ਹੋਵੇ ਜੇ ਅਸੀਂ ਗੁਰੂ ਦੀ ਕਹੀ ਹੋਈ ਗੱਲ ਨੂੰ ਪੱਲੇ ਨਾ ਬੰਨ ਲਈਏ। ਸਤਿਗੁਰ ਜੀ ਕਹਿੰਦੇ ਨੇ, ਪਿਆਰਿਆ ਹੁੰਦਾ ਪਤਾ ਕੀ ਹੈ, ਨਾ ਤੇ ਤੂੰ ਗੁਰੂ ਨੂੰ ਛੱਡਦਾ ਐ ਤੇ ਨਾ ਗੁਰੂ ਨੂੰ ਮੰਨਦਾ ਐ। ਭਾਗਾਂ ਵਾਲਿਓ, ਚਰਸਤੇ ਦੇ ਵਿੱਚ ਮੰਨ ਲਓ ਦੋ ਚੀਜ਼ਾਂ ਆਹਮੋ ਸਾਹਮਣੇ ਟੱਕਰ ਗਈਆਂ। ਪਹਿਲੀ ਚੀਜ਼ ਜੇ ਇੱਧਰ ਨੂੰ ਹੋਈ ਹੈ, ਸੱਜੇ ਹੋਈ, ਉਹਨੇ ਵੀ ਮੰਨ ਲਓ ਸੱਜੇ ਕੀਤੀ, ਖੱਬੇ ਹੋਈ ਉਹਨੇ ਵੀ ਖੱਬੇ ਕਰ ਲਈ। ਇੱਕ ਜਾਣੇ ਨੂੰ ਕਹਿਣਾ ਪੈਂਦਾ ਹੈ ਨਾ, ਭਾਈ ਜਾਂ ਸੱਜੇ ਕਰ ਲੈ ਜਾਂ ਖੱਬੇ ਕਰ ਲੈ, ਤੇ ਇੱਕ ਪਾਸਾ ਕਰ ਲੈ ਤਾਂ ਆਪਣੀ ਟੱਕਰ ਹੋਣ ਤੋਂ ਬਚਾਅ ਹੋ ਜਾਏਗਾ, ਆਪਣਾ ਸਮਾਂ ਬਰਬਾਦ ਨਹੀਂ ਹੋਵੇਗਾ ਤੇ ਆਪਾਂ ਜਲਦੀ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ। ਉਹਨੇ ਇਦਾਂ ਤਾਂ ਨਹੀਂ ਨਾ ਕਿਹਾ ਕਿ ਇੱਕ ਦੂਜੇ ਦੇ ਵਿੱਚ ਗੱਡੀ ਠੋਕ ਲਈ ਜਾਵੇ ਜਾਂ ਕਿਸੇ ਵੀ ਵਾਹੀਕਲ ਤੇ ਹੈ, ਉਹਨੇ ਉਹਨੂੰ ਰਾਹ ਦੱਸਦਾ ਵੀ ਜਾਂ ਖੱਬੇ ਕਰ ਲੈ ਜਾਂ ਸੱਜੇ ਕਰ ਲੈ। ਭਾਗਾਂ ਵਾਲਿਓ, ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਪਿਆਰਿਆ ਜੇ ਤੂੰ ਗੁਰੂ ਦੇ ਦੱਸੇ ਮਾਰਗ ਤੇ ਚੱਲਣਾ ਹੈ ਨਾ, ਜ਼ਿੰਦਗੀ ਦੇ ਵਿੱਚ ਦੁਬਿਧਾ ਨਾ ਕਦੀ ਵੀ ਰੱਖੀ। ਦੁਬਿਧਾ ਨਾ ਪੜੂ ਹਰ ਬਿਨ ਹੋਰ ਨਾ ਪੂਜੂ, ਮੜੇ ਮਸਾਣ ਨਾ ਜਾਈ। ਮਾਫ ਕਰਿਓ, ਅਸੀਂ ਮੜੀਆਂ ਕਬਰਾਂ ਤੇ ਵੀ ਮੱਥਾ ਟੇਕ ਆਉਣੇ ਆ ਤੇ ਗੁਰੂ ਨੂੰ ਵੀ ਆ ਕੇ ਝੁਕਾ ਦਿੰਦੇ ਆ। ਜਾਂ ਤਾਂ ਗੁਰੂ ਨੂੰ ਕਹਿ ਦਈਏ ਨਾ ਵੀ ਗੁਰੂ ਸਾਨੂੰ ਤੇਰੀ ਕੋਈ ਲੋੜ ਨਹੀਂ, ਇੱਕ ਪਾਸਾ ਕਰ ਲਈਏ ਨਾ, ਸਾਡਾ ਮੜੀਆਂ ਕਬਰਾਂ ਬਿਨਾਂ ਵੀ ਨਹੀਂ ਸਰਦਾ ਤੇ ਅਸੀਂ ਕਹਿ ਦਿੰਦੇ ਆ ਕਿ ਗੁਰੂ ਤੇਰੇ ਬਿਨਾਂ ਵੀ ਨਹੀਂ ਸਰਦਾ। ਹੱਦ ਹੋ ਗਈ। ਸਿਆਣੇ ਬੈਠੇ ਹੋ, ਦੋ ਪੈ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲੇ ਹਮੇਸ਼ਾ ਡੁੱਬਦੇ ਹੀ ਡੁੱਬਦੇ ਆ। ਦੁਬਿਧਾ ਬੰਦੇ ਨੂੰ ਡੋਬਦੀ ਡੋਬਦੀ ਆ। ਜਿਹੜਾ ਬੰਦਾ ਦੁਬਿਧਾ ਦੇ ਵਿੱਚ ਹੈ ਨਾ, ਉਹ ਕਿਸੇ ਵੀ ਕਿੱਤੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਆਨੰਦ ਕਾਰਜ ਹੋਇਆ ਹੈ, ਦੁਬਿਧਾ ਹੈ।
ਕਾਮਯਾਬ ਨਹੀਂ ਹੋ ਸਕਦਾ, ਉਹ ਘਰ ਕਦੇ ਨਹੀਂ ਵਸ ਸਕਦਾ। ਬਿਜ਼ਨਸ ਖੋਲਿਆ ਹੈ, ਦੁਬਿਧਾ ਹੈ, ਉਹ ਬਿਜ਼ਨਸ ਵੀ ਕਦੇ ਨੇਪਰੇ ਨਹੀਂ ਚੜ ਸਕਦਾ। ਬੱਚੇ ਨੂੰ ਪੜਨ ਵਾਸਤੇ ਭੇਜਦੇ ਆ, ਦੁਚਿੱਤੀ ਹੈ, ਭੇਜੀਏ ਕਿ ਨਾ ਭੇਜੀਏ, ਨਾ ਬੱਚਾ ਕਾਮਯਾਬ ਨਾ ਅਸੀਂ ਕਾਮਯਾਬ, ਕਿਉਂਕਿ ਦੁਬਿਧਾ ਬੰਦੇ ਨੂੰ ਲੈ ਬੈਠਦੀ ਹੈ। ਤਾਂ ਹੀ ਤਾਂ ਭਾਗਾਂ ਵਾਲਿਓ ਸਤਿਗੁਰਾਂ ਨੇ ਆਪਣੀ ਬਾਣੀ ਦੇ ਵਿੱਚ ਕਿਹਾ ਹੈ, ਹੇ ਇਨਸਾਨ, ਦੁਬਿਧਾ ਨੂੰ ਦੂਰ ਕਰਕੇ ਗੁਰੂ ਦੇ ਆਖੇ ਅਨੁਸਾਰ ਜ਼ਿੰਦਗੀ ਬਤੀਤ ਕਰ। ਜੇ ਤੂੰ ਗੁਰੂ ਦੇ ਆਖੇ ਅਨੁਸਾਰ ਜ਼ਿੰਦਗੀ ਬਤੀਤ ਨਹੀਂ ਨਾ ਕਰੇਗਾ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਤੇਰੀ ਹਾਲਤ ਉਸ ਕੂਕਰ ਵਰਗੀ ਹੋ ਜਾਵੇਗੀ ਜਿਹੜਾ ਕੂਕਰ ਅਵਾਰਾ ਹੈ, ਜਿਹਦਾ ਕੋਈ ਵੀ ਮਾਲਕ ਨਹੀਂ ਹੈ। ਜੇ ਕਿਤੇ ਕਿਸੇ ਦੇ ਮਨ ਮੇਰ ਪੈ ਜੇ ਤੇ ਉਹਨੂੰ ਦੋ ਟੁੱਕੜ ਪਾ ਦਿੰਦੇ ਨੇ, ਜੇ ਕਿਸੇ ਦੇ ਮਨ ਮੇਰ ਨਹੀਂ ਪਈ ਤੇ ਉਹ ਡੰਡਾ ਮਾਰ ਕੇ ਵੀ ਭਜਾ ਦਿੰਦੇ ਨੇ, ਕਹਿੰਦੇ ਤੇਰੇ ਹਾਲਾਤ ਏਦਾਂ ਦੇ ਆ। ਫਿਰ ਗੁਰੂ ਜੀ ਮੈਂ ਕੀ ਕਰਾਂ? ਗੁਰੂ ਜੀ ਕਹਿੰਦੇ ਪਿਆਰਿਆ ਵਫਾਦਾਰ ਕੂਕਰ ਬਣ। ਬਾਬਾ ਕਬੀਰ ਜੀ ਨੇ ਕਿਹਾ ਹੈ, ਕਹਿੰਦੇ ਕਬੀਰ ਕੂਕਰ ਰਾਮ ਕਾ। ਕਹਿੰਦੇ ਹੇ ਇਨਸਾਨ, ਜੇ ਕੂਕਰ ਬਣਨਾ ਹੈ ਨਾ, ਪਤਾ ਕਿਹਦਾ ਬਣ? ਰਾਮ ਦਾ। ਰਾਮ ਕੌਣ ਹੈ? ਦਸ਼ਰਥ ਦਾ ਪੁੱਤਰ? ਨਾ ਜੀ ਨਾ, ਜਿਹੜਾ ਰਮਿਆ ਹੋਇਆ ਹੈ। ਰਮਈਆ ਕੇ ਗੁਣ ਚੇਤ ਪੁਰਾਣੀ, ਜੇ ਜਿਹਦੇ ਗੁਣ ਸਤਿਗੁਰਾਂ ਨੇ ਚੇਤੇ 'ਚ ਰੱਖਣ ਵਾਸਤੇ ਕਿਹਾ ਹੈ। ਬਾਬਾ ਜੀ ਕਹਿੰਦੇ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਜਹਾਂ ਖਿੰਚੇ ਤਹਾਂ ਜਾਓ। ਕਹਿੰਦੇ ਮੇਰੇ ਗਲੇ ਦੇ ਵਿੱਚ ਮੇਰੇ ਗੁਰੂ ਦੀ ਜੇਵਰੀ ਪੈ ਗਈ ਹੈ। ਜੇਵਰੀ ਤੋਂ ਭਾਵ ਹੈ ਜੰਜੀਰ, ਸੰਗਲੀ ਪੈ ਗਈ ਹੈ ਮੇਰੇ ਗੁਰੂ ਦੀ। ਭਾਗਾਂ ਵਾਲਿਓ, ਜਿਨ੍ਹਾਂ ਨੇ ਘਰਾਂ ਦੇ ਵਿੱਚ ਕੂਕਰ ਰੱਖੇ ਨੇ, ਜਿਹੜੇ ਮਾਲਕ ਦੀ ਵਫਾ ਕਰਦੇ ਨੇ, ਆਪਣੀ ਜਾਨ ਤੇ ਵੀ ਖੇਡ ਲੈਂਦੇ ਨੇ, ਮਾਲਕ ਸਭ ਤੋਂ ਪਹਿਲਾਂ ਉਹਦੇ ਗਲੇ ਦੇ ਵਿੱਚ ਪਾਉਣ ਵਾਲੀ ਸੰਗਲੀ ਦਾ ਇੰਤਜ਼ਾਮ ਕਰਦਾ ਹੈ। ਕਿਤੇ ਇਹ ਨਾ ਹੋਵੇ ਜੇ ਇਹ ਖੁੱਲਾ ਤੁਰਿਆ ਫਿਰੇ, ਇਹ ਭੱਜ ਕੇ ਘਰੋਂ ਬਾਹਰ ਵੀ ਜਾ ਸਕਦਾ ਹੈ, ਨੁਕਸਾਨਿਆ ਜਾ ਸਕਦਾ ਹੈ, ਚਾਰ ਕੁੱਤੇ ਇਹਨੂੰ ਘੇਰ ਸਕਦੇ ਨੇ, ਕੋਈ ਇਹਨੂੰ ਡੰਡਾ ਮਾਰ ਸਕਦਾ ਹੈ, ਸੜਕ ਦੇ ਵਿੱਚ ਕਿਤੇ ਇਹਦਾ ਐਕਸੀਡੈਂਟ ਹੋ ਕੇ ਇਹਦੀ ਮੌਤ ਹੋ ਸਕਦੀ ਹੈ। ਉਹ ਘਰ ਦੇ ਵਿੱਚ ਜਦੋਂ ਪਾਲਣ ਲਈ ਲਿਆਉਂਦਾ ਹੈ, ਉਹਦੇ ਗਲ 'ਚ ਸੰਗਲੀ ਪਾਉਂਦਾ ਹੈ।
ਫਿਰ ਜਿੱਧਰ ਨੂੰ ਮਾਲਕ ਸੰਗਲੀ ਲੈ ਕੇ ਤੁਰਦਾ ਹੈ, ਕੂਕਰ ਉਧਰ ਉਧਰ ਨੂੰ ਮਗਰ ਜਾਂਦਾ ਹੈ। ਕੂਕਰ ਅੱਗੋਂ ਵੇਰਦਾ ਨਹੀਂ ਹੈ, ਅੱਗੋਂ ਜ਼ਬਾਨ ਨਹੀਂ ਲੜਾਉਂਦਾ ਵੀ ਜੇ ਮਾਲਕ ਨੇ ਸੱਜੇ ਖਿੱਚਿਆ ਤੇ ਉਹ ਖੱਬੇ ਨੂੰ ਭੱਜਦਾ। ਨਹੀਂ, ਵਫਾਦਾਰ ਹੈ ਉਹ ਮਾਲਕ ਦਾ, ਉਹਨੂੰ ਪਤਾ ਹੈ, ਉਹਨੂੰ ਆਪਣੇ ਮਾਲਕ ਦੀ ਪਹਿਚਾਣ ਹੈ, ਉਹ ਮਾਲਕ ਦੇ ਮਗਰ ਮਗਰ ਜਾਂਦਾ ਹੈ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਪਿਆਰਿਆ, ਉਹ ਤੂੰ ਵੀ ਉਸ ਗੁਰੂ ਦੀ ਜਿਹੜੀ ਜੇਵਰੀ ਹੈ ਨਾ ਆਪਣੇ ਗਲ ਦੇ ਵਿੱਚ ਪਾ ਲੈ, ਉਹ ਜਿੱਧਰ ਨੂੰ ਤੇਰਾ ਮਾਲਕ ਲੱਗਦਾ ਕਿਤੇ ਉਧਰ ਨੂੰ ਤੁਰ ਕੇ ਤਾਂ ਵੇਖੀ, ਜ਼ਿੰਦਗੀ ਜਿਉਣ ਦਾ ਆਨੰਦ ਆ ਜਾਵੇਗਾ। ਪੁੱਛੋ ਭਾਈ ਮਤੀ ਦਾਸ ਜੀ ਨੂੰ। ਭਾਈ ਮਤੀ ਦਾਸ ਜੀ ਕਹਿੰਦੇ ਨੇ, ਮੇਰਾ ਮੇਰੇ ਗੁਰੂ ਤੋਂ ਬਿਨਾਂ ਕੁਝ ਵੀ ਨਹੀਂ ਹੈ। ਕਾਜੀ ਤੂੰ ਕਹਿਣਾ ਹੈ ਰਾਜ ਲੈ ਲਓ, ਭਾਗ ਲੈ ਲਓ, ਤੂੰ ਕਹਿਣਾ ਹੈ ਇੱਕ ਵਾਰੀ ਕਹਿ ਦੋ ਕਿ ਮੈਂ ਸਿੱਖ ਨਹੀਂ ਆ, ਤੁਹਾਨੂੰ ਵੱਡੀਆਂ ਵੱਡੀਆਂ ਜ਼ਗੀਰਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਭਾਈ ਮਤੀ ਦਾਸ ਜੀ ਕਹਿੰਦੇ, ਮੈਨੂੰ ਤੁਹਾਡੀਆਂ ਜ਼ਗੀਰਾਂ ਦੀ ਲੋੜ ਨਹੀਂ ਹੈ, ਤੁਹਾਡੇ ਰਾਜ ਭਾਗ ਦੀ ਲੋੜ ਨਹੀਂ ਹੈ। ਕਾਜੀ ਮੈਂ ਇੱਕੋ ਬੇਨਤੀ ਕਰਦਾ ਹਾਂ, ਉਹ ਮੇਰੇ ਸੀਸ ਤੇ ਜਦੋਂ ਵੀ ਚੱਲੇ ਆਰਾ ਤੇ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਕਿਤੇ ਕਿਤੇ ਉਦੋਂ ਵੀ ਮੈਂ ਆਪਣੇ ਗੁਰੂ ਨੂੰ ਪਿੱਠ ਨਾ ਮੇਰੀ ਹੋਵੇ, ਪਿੱਠ ਨਾ ਵਿਖਾਵਾਂ। ਮੈਂ ਆਪਣੇ ਗੁਰੂ ਦੇ ਸਨਮੁਖ ਹੋ ਕੇ ਚੱਲਣਾ ਚਾਹਣਾ ਹੈ। ਮਾਫ ਕਰਿਓ ਗੁਰੂ ਕੇ ਪਿਆਰਿਓ ਸਿੱਖੋ, ਅੱਜ ਅਸੀਂ ਸਿੱਖ ਤਾਂ ਅਖਵਾ ਰਹੇ ਹਾਂ, ਪਰ ਆਪਣੇ ਗੁਰੂ ਦੇ ਦੱਸੇ ਰਸਤੇ ਮੁਤਾਬਕ ਚੱਲਣ ਲਈ ਨਹੀਂ ਤਿਆਰ। ਅੱਜ ਅਸੀਂ ਕਹਿ ਤਾਂ ਰਹੇ ਹਾਂ ਵੀ ਅਸੀਂ ਗੁਰੂ ਜੀ ਤੇਰੇ ਹੁਕਮ ਚ ਆ, ਤੇਰੇ ਹੁਕਮ ਚ ਆ। ਮਾਫ ਕਰਿਓ, ਵੱਡੇ ਵੱਡੇ ਨਗਰ ਕੀਰਤਨ ਸਿੱਖਾਂ ਨੇ ਕੱਢ ਦਿਖਾਏ ਦੁਨੀਆ ਦੇ ਲੋਕਾਂ ਨੂੰ, ਪਰ ਉਸ ਸਿੱਖ ਦਾ ਕੀ ਕਰੋਗੇ ਜਿਹੜਾ ਜੋਤਸ਼ੀ ਦੀ ਦੁਕਾਨ ਤੇ ਜਾ ਕੇ ਉਂਗਲੀਆਂ ਦੇ ਵਿੱਚ ਨਗ ਪਾਈ ਫਿਰਦਾ ਹੈ, ਡਰਦਾ ਫਿਰਦਾ ਹੈ ਵੀ ਜੇ ਮੈਂ ਨਗ ਨਾ ਪਾਇਆ, ਡੌਲੇ ਤੇ ਤਵੀਤ ਨਾ ਬੰਨਿਆ ਤੇ ਪਤਾ ਨਹੀਂ ਕੱਲ ਨੂੰ। ਉਹ ਸਿੱਖ ਦਾ ਕੀ ਕਰੋਗੇ ਜਿਹੜਾ ਆਪਣੇ ਦਿਨ ਦੀ ਸ਼ੁਰੂਆਤ ਹੀ ਰਾਸ਼ੀ ਵੇਖ ਕੇ ਕਰਦਾ ਹੈ? ਤੇ ਰਾਸ਼ੀ ਵਾਲੇ ਕਹਿ ਦਿੰਦੇ ਨੇ Gurbani ਦਾ ਕੀਰਤਨ ਕਥਾ ਭਾਵੇਂ ਸਾਡੇ ਤੋਂ ਟੀਵੀ ਤੇ ਲੱਗੇ ਜਾਂ ਨਾ ਲੱਗੇ, ਜਦੋਂ ਰਾਸ਼ੀ ਫਲ ਵਾਲਾ ਆ ਕੇ ਬਹਿ ਜਾਂਦਾ ਉਦੋਂ ਮਿੰਟੋ ਮਿੰਟੀ ਚੈਨਲ ਔਨ ਹੋ ਜਾਂਦਾ। ਅੱਛਾ, ਅੱਜ ਇਹਨੇ ਘਰੋਂ ਬਾਹਰ ਨਾ ਰਹਿਣ ਦੀ ਪ੍ਰੇਰਨਾ ਦਿੱਤੀ ਹੈ ਦੋਸਤਾਂ ਮਿੱਤਰਾਂ 'ਚ, ਕਿੰਨੀ ਦੁਨੀਆ ਹੈ। ਮੰਨ ਲਓ ਕੋਈ ਘਰੇ ਬਾਹਰ ਗਿਆ, ਕੋਈ ਐਕਸੀਡੈਂਟ ਹੋ ਗਿਆ, ਕੋਈ ਮਾਰਿਆ ਗਿਆ, ਕੋਈ ਕੁਛ, ਉੱਥੇ ਵਹਿਮ ਬਹਿ ਜਾਣਾ ਨਾ, ਫਲਾਨੇ ਨੇ ਨਾ ਉਹਦੀ ਗੱਲ ਨਹੀਂ ਸੀ ਮੰਨੀ, ਕੁਝ ਨਾ ਕੁਝ ਤਾਂ ਹੋਣਾ ਹੀ ਹੈ ਨਾ।
ਕਿਤੇ ਚੰਗਾ ਹੈ, ਕਿਤੇ ਮਾੜਾ ਹੈ। ਕਿਸੇ ਦੇ ਘਰ ਅੱਜ ਦੇ ਦਿਨ ਖੁਸ਼ੀਆਂ ਦੇ ਬੈਂਡ ਵਾਜੇ ਵੱਜ ਰਹੇ ਹੋਣਗੇ ਤੇ ਕਿਸੇ ਕਿਸੇ ਦੇ ਘਰ ਅੱਜ, ਮਾਫ ਕਰਿਓ, ਇਸ ਤੇ ਉਲਟ ਹੋ ਸਕਦਾ ਕਿਸੇ ਦੀ ਅਰਥੀ ਉੱਠੀ ਹੋਵੇ, ਕਿਉਂਕਿ ਇਹ ਦੁਨੀਆ ਹੈ, ਇੱਥੇ ਦੁੱਖ ਵੀ ਆਉਣਾ ਹੈ ਤੇ ਸੁੱਖ ਵੀ ਆਉਣਾ ਹੈ। ਦੁੱਖ ਤੇ ਸੁੱਖ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਸ ਦਿਨ ਨਹੀਂ ਉਹਨੂੰ ਕੁਝ ਕਹਿ ਸਕੇਗਾ ਜਿਸ ਦਿਨ ਬੰਦਾ ਸਦਾ ਦੀ ਨੀਂਦ ਸੌਂ ਗਿਆ। ਭਾਗਾਂ ਵਾਲਿਓ, ਅਕਸਰ ਜਦੋਂ ਕੋਈ ਗੁਰੂ ਕਾ ਪਿਆਰਾ ਕਵੇ ਨਾ ਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਜ਼ਿੰਦਗੀ ਦੇ ਵਿੱਚ ਦੁੱਖ ਬੜੇ ਨੇ, ਤੇ ਮੈਂ ਸੁਭਾਵਿਕ ਜਿਹੀ ਇਹ ਗੱਲ ਕਹਿ ਦਿੰਨੀ ਹੁੰਨੀ ਆ, ਸ਼ੁਕਰ ਕਰੋ ਪਰਮਾਤਮਾ ਦਾ ਜੇ ਤੁਹਾਨੂੰ ਦੁੱਖ ਤੇ ਸੁੱਖ ਮਹਿਸੂਸ ਹੋ ਰਿਹਾ ਹੈ, ਕਿਉਂਕਿ ਸਦਾ ਸੁੱਖ ਵੀ ਨਹੀਂ ਰਹਿੰਦਾ ਤੇ ਸਦਾ ਦੁੱਖ ਵੀ ਨਹੀਂ ਰਹਿੰਦਾ। ਇਹ ਸਿੱਕੇ ਦੇ ਦੋ ਪਹਿਲੂ ਨੇ, ਕਦੀ ਕੋਈ ਆ ਜਾਂਦਾ ਹੈ, ਕਦੀ ਕੋਈ ਆ ਜਾਂਦਾ ਹੈ। ਤੇ ਇਹ ਜਿਉਂਦੇ ਜੀ ਦੀਆਂ ਨਿਸ਼ਾਨੀਆਂ ਨੇ ਬੰਦੇ ਨੂੰ ਦੁੱਖ ਆਇਆ ਤੇ ਸੁੱਖ ਆਇਆ। ਮਰਨ ਤੋਂ ਬਾਅਦ ਤਾਂ ਅੱਗ ਵੀ ਲੱਗ ਦਿੱਤੀ ਜਾਂਦੀ ਹੈ, ਲਾ ਦਿੱਤੀ ਜਾਂਦੀ ਹੈ। ਮਰਨ ਤੋਂ ਬਾਅਦ ਤਾਂ ਕਿੰਨਾ ਕੁਝ ਹੁੰਦਾ ਹੈ ਬੰਦੇ ਨੂੰ ਕੋਈ ਪਤਾ ਨਹੀਂ। ਜਿਹੜੇ ਬੱਚਿਆਂ ਦੇ ਅੱਖਾਂ ਦੇ ਵਿੱਚ ਇੱਕ ਅੱਥਰੂ ਨਹੀਂ ਜਰਦੇ, ਉਹਨਾਂ ਦੇ ਬੱਚੇ ਭੁੱਬਾਂ ਮਾਰ ਰਹੇ ਹੁੰਦੇ ਨੇ, ਬਾਪੂ ਮਾਂ ਇੱਕ ਵਾਰੀ ਤਾਂ ਉੱਠ ਜਾ। ਕੋਈ ਦੁੱਖ ਤੇ ਸੁੱਖ ਸਾਨੂੰ ਪੋ ਨਹੀਂ ਨਾ ਸਕਦਾ ਉਦੋਂ, ਸਾਨੂੰ ਪਤਾ ਹੀ ਨਹੀਂ ਲੱਗਦਾ ਬਾਹਰੀ ਸਰੀਰਕ ਦੁੱਖ ਤੇ ਸੁੱਖ ਦਾ। ਭਾਗਾਂ ਵਾਲਿਓ, ਸਤਿਗੁਰੂ ਦੀ ਬਾਣੀ ਦਾ ਬੜਾ ਪਿਆਰਾ ਬਚਨ ਹੈ। ਬਾਬਾ ਕਬੀਰ ਜੀ ਕਹਿੰਦੇ ਨੇ, ਪਿਆਰਿਆ ਜੇ ਤੂੰ ਗੁਰੂ ਦੇ ਦੱਸੇ ਮੁਤਾਬਕ ਚੱਲੇਗਾ ਨਾ, ਕਹਿੰਦੇ ਤੇਰੀ ਜ਼ਿੰਦਗੀ ਬੜੀ ਸੌਖੀ ਹੋ ਜਾਵੇਗੀ, ਤੇਰੀ ਜ਼ਿੰਦਗੀ ਦੇ ਵਿੱਚ ਬੜਾ ਆਰਾਮ ਆ ਜਾਵੇਗਾ। ਰਸਤਾ ਜਿਹੜਾ ਹੈ ਨਾ ਉਹ ਸਿੱਧਾ ਤੇ ਸਾਫ਼ ਹੋ ਜਾਵੇਗਾ। ਕਹਿੰਦੇ ਜੇ ਰਸਤਾ ਸਿੱਧਾ ਸਾਫ਼ ਨਹੀਂ ਹੈ ਤੇ ਸੱਚ ਜਾਣੀ ਆ ਜ਼ਿੰਦਗੀ ਦੇ ਵਿੱਚ, ਬਾਬਾ ਫਰੀਦ ਜੀ ਕਹਿੰਦੇ ਨੇ, ਕਹਿੰਦੇ ਜੇ ਰਸਤਾ ਸਿੱਧਾ ਤੇ ਸਾਫ਼ ਨਹੀਂ ਹੈ ਨਾ, ਜਿਹੜੇ ਜ਼ਿੰਦਗੀ ਦੇ ਵਿੱਚ ਟੋਏ ਟਿੱਬੇ ਨੇ ਇਹ ਤੈਨੂੰ ਬਹੁਤ ਪਰੇਸ਼ਾਨ ਕਰਨਗੇ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾ ਪਾਸੇ ਕਰ ਦੇ। ਆ ਜਿਹੜੇ ਟੋਏ ਟਿੱਬੇ ਆ ਨਾ ਜ਼ਿੰਦਗੀ ਦੇ ਵਿੱਚ, ਦੁਬਿਧਾ ਹੈ ਜ਼ਿੰਦਗੀ ਦੇ ਵਿੱਚ, ਬਾਬਾ ਫਰੀਦ ਜੀ ਕਹਿੰਦੇ ਇਹਨੂੰ ਪਾਸੇ ਕਰ ਦੇ ਦੁਬਿਧਾ ਨੂੰ। ਤੁਸੀਂ ਦੇਖਿਓ ਖਿਡਾਰੀ ਜਦੋਂ ਮੈਦਾਨ ਦੇ ਵਿੱਚ ਉਤਰਦਾ ਹੈ ਨਾ, ਉਹ ਮੈਦਾਨ ਨੂੰ ਐਨ ਸਿੱਧਾ ਕਰਵਾ ਲੈਂਦਾ।
ਉਹਦਾ ਲੈਵਲ ਇਕੁਅਲ ਕਰਵਾ ਲੈਂਦਾ, ਇੱਕੋ ਜਿਹਾ ਕਰਵਾ ਲੈਂਦਾ। ਜਿਸ ਮੈਦਾਨ ਦੇ ਵਿੱਚ ਉਹਨੇ ਖੇਡਣਾ ਹੈ, ਜੇ ਲੈਵਲ ਇੱਕੋ ਜਿਹਾ ਨਹੀਂ ਹੈ, ਇਕੁਅਲ ਨਹੀਂ ਹੈ, ਤੇ ਉਹਨੂੰ ਸੱਟ ਲੱਗਣ ਦਾ ਖਤਰਾ ਵੱਧ ਹੈ। ਉਹਦੀ ਖੇਡ ਵੀ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ। ਖੇਡਣ 'ਚ ਮਜ਼ਾ ਨਹੀਂ ਆਵੇਗਾ ਤੇ ਨਾ ਵੇਖਣ ਵਾਲਿਆਂ ਨੂੰ ਮਜ਼ਾ ਆਵੇਗਾ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਮਨ ਮੈਦਾਨ ਕਰ। ਕਹਿੰਦੇ ਪਿਆਰਿਆ, ਆ ਜਿਹੜਾ ਤੇਰਾ ਮਨ ਹੈ, ਇਹ ਵੀ ਇੱਕ ਮੈਦਾਨ ਦੀ ਨਿਆਈਂ ਹੈ। ਕਹਿੰਦੇ ਇਹਨੂੰ ਸਿੱਧਾ ਕਰ ਲੈ। ਜਿਹੜੇ ਟੋਏ ਟਿੱਬੇ ਦੁਬਿਧਾ ਵਾਲੇ ਆ ਨਾ, ਇਹਨਾਂ ਨੂੰ ਦੂਰ ਕਰ ਲੈ। ਏਦਾਂ ਨਾ ਹੋਵੇ ਕਿ ਮਨ ਦੇ ਵਿੱਚ ਹੋਵੇ ਕਿ ਗੁਰੂ ਦੀ ਮੰਨ ਲਈਏ, ਘਰੇ ਜਾ ਕੇ ਸ਼ਰਾਬ ਦੀ ਬੋਤਲ ਤੇ ਮਨ ਡੋਲ ਜਾਏ ਕਿ ਚਲੋ ਕੋਈ ਗੱਲ ਨਹੀਂ, ਗੁਰਦੁਆਰੇ ਮੰਨ ਲਈ, ਇੰਨੀ ਬੜੀ ਹੈ। ਕਿਉਂਕਿ ਜੇ ਗੁਰੂ ਦੀ ਮੰਨੀ ਤੇ ਮਨਮਤ ਵੀ ਛੱਡਣੀ ਪੈਣੀ ਹੈ, ਗੁਰੂ ਦੀ ਮੰਨੀ ਤੇ ਠੱਗੀ ਵੀ ਛੱਡਣੀ ਪੈਣੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਭ ਕੁਝ ਛੱਡਣਾ ਪੈਣਾ ਹੈ। ਪਰ ਮਾਫ ਕਰਿਓ, ਬੰਦਾ ਛੱਡਣ ਲਈ ਤਿਆਰ ਨਹੀਂ ਹੁੰਦਾ। ਜੇ ਗੁਰੂ ਦੀ ਮੰਨਾਂਗੇ, ਗੁਰੂ ਦੇ ਦੱਸੇ ਮੁਤਾਬਕ ਜ਼ਿੰਦਗੀ ਬਤੀਤ ਕਰਾਂਗੇ, ਫਿਰ ਇਦਾਂ ਤਾਂ ਨਹੀਂ ਨਾ ਹੋਵੇਗਾ ਸਵੇਰ ਵੇਲੇ ਪੁੱਤਰ ਦਾ ਸ਼ਗਨ ਪਾਇਆ ਹੈ ਗੁਰੂ ਦੀ ਹਜ਼ੂਰੀ ਦੇ ਵਿੱਚ, ਤੇ ਸ਼ਾਮ ਵੇਲੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਾਣ ਦੀ ਦੇਰ ਹੈ, ਸ਼ਾਮ ਵੇਲਾ ਵੀ ਛੱਡੋ, ਉਦੋਂ ਹੀ ਸ਼ਰਾਬਾਂ ਚੱਲਣ ਲੱਗ ਪੈਂਦੀਆਂ ਨੇ। ਇਦਾਂ ਤਾਂ ਨਹੀਂ ਨਾ ਹੋਵੇਗਾ।